ਹੁਣ ਮਾਂ ਪੁੱਤ ਦੀ ਗੱਲ, ਘਰ ਵਾਲੀ ਆ ਗਈ, ਆਉਂਦੇ ਜਾਂਦੀ ਬੇਬੇ ਨੂੰ ਕੱਢ ਤਾਂ ਰਹੂੰ, ਕਿਆ ਬੇਬੇ ਰਹੂੰ ਜਾਂ ਮੈਂ ਰਹੂੰ? ਤੇ ਆਂਦਾ ਬੇਬੇ ਨੂੰ ਕੱਢ ਦਿੰਦੇ ਆ, ਦਿਲ ਜਾਂਦਾ। ਹੁਣ ਮਾਂ ਦੇ ਕੋਲ ਗਿਆ ਤੇ ਬਹਾਨੇ ਲਾਉਣ ਡਿਆ ਵੀ ਕਿਹੜੇ ਹਿਸਾਬ ਨਾਲ ਦੀ ਉਹ ਮੰਜੀ ਡਾਹੀਏ ਜਾ ਕੇ ਢਾਰੇ ਅੱਗੇ ਗਲੀ ਦੇ ਲਾਗੇ। ਕੀ ਕਹਿੰਦਾ ਸੁਣਿਓ। ਉਹ ਤੈਨੂੰ ਬੜੀ ਵਾਰ ਸਮਝਾਇਆ ਨੀ, ਮਾਂ ਨੂੰ ਕਹਿੰਦਾ, ਬਹਾਨਾ ਬਹਾਨਾ ਵੇਖਿਓ, ਤੈਨੂੰ ਬੜੀ ਵਾਰ ਸਮਝਾਇਆ ਨੀ ਪਰ ਤੇਰੀ ਸਮਝ ਨਹੀਂ ਆਇਆ ਨੀ, ਤੂੰ ਥੁੱਕ ਦੇ ਜਿੱਥੇ ਮਰਜੀ ਨੀ ਉਹ ਬੜੀ ਨਫ਼ਰਤ ਕਰਦੀ ਆ, ਜਾ ਕੁੜੀ ਕੋ ਤੁਰ ਜਾ ਮਾਏ ਨੀ ਮੇਰੀ ਘਰ ਦੀ ਲੜਦੀ ਆ, ਜਾ ਕੁੜੀ ਕੋ ਤੁਰ ਜਾ ਮਾਏ ਨੀ ਮੇਰੀ
ਘਰ ਦੀ ਲੜਦੀ ਆ।
ਹੁਣ ਜਿਹੜੀ ਘਰ ਵਾਲੀ ਨੇ ਚੁੱਕਿਆ ਮੇਰੀ ਭੈਣ ਨੇ, ਉਹਨੂੰ ਇਹ ਨਹੀਂ ਪਤਾ ਸੱਸ ਮੈਂ ਵੀ ਬਣਨਾ, ਨੰਬਰ ਮੇਰਾ ਵੀ ਲੱਗਣਾ। ਸੁਣਿਓ, ਮਾਂ ਕਹਿੰਦੀ ਉਹ ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ, ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ, ਮੈਨੂੰ ਸੜਕ ਤੇ ਬੰਨ ਦਿਓ ਕੁੱਲੀ, ਮੈਂ ਆਪਣਾ ਟਾਈਮ ਟਪਾ ਲੂੰਗੀ, ਨਹੀਂ ਜਾਣਾ ਕੁੜੀ ਦੇ ਬੂਹੇ ਮੈਂ ਰੋਟੀ ਮੰਗ ਕੇ ਖਾ ਲੂੰਗੀ, ਨਹੀਂ
ਜਾਣਾ ਜਾਣਾ ਕੁੜੀ ਦੇ ਬੂਹੇ ਮੈਂ ਰੋਟੀ ਮੰਗ ਕੇ ਖਾ ਲੂੰਗੀ।
ਕਹਿੰਦਾ ਕਹਿੰਦਾ ਮਾਂ ਜਦੋਂ ਮੈਨੂੰ ਕਹਿਣ ਡਈ ਨਾ ਇਹ ਥੁੱਕਦੀ ਆ, ਇਹਨੂੰ ਘਰੋਂ ਕੱਢ, ਮੇਰਾ ਖੂਨ ਬੜਾ ਉਬਾਲੇ ਖਾਣ ਡਿਆ, ਮੈਂ ਕਰਾਂਗੀ, ਤੂੰ ਮੇਰੀ ਮਾਂ ਏ, ਪਰ ਮੇਰਾ ਵੱਸ ਨਹੀਂ ਚੱਲਦਾ। ਮਤਲਬ ਮਾਂ ਨੂੰ ਭਰਮਾਉਣ ਡਿਆ ਕਿ ਸੁਣਿਓ, ਮੇਰੀ ਵੀ ਇੱਕ ਮਜਬੂਰੀ ਆ, ਆਂਦਾ ਤੇਰਾ ਕਸੂਰ ਆ, ਇਹਨੂੰ ਤੂੰ ਲੈ ਕੇ ਆਈ ਏ, ਤੂੰ ਪਸੰਦ ਕੀਤਾ ਇਹਨੂੰ। ਸੁਣਿਓ, ਮੇਰੀ ਵੀ ਇੱਕ ਮਜਬੂਰੀ ਆ, ਇਹਨੂੰ ਤੂੰ ਲਿਆਂਦਾ ਸੀ ਵਿਆਹ ਕੇ ਨੀ, ਜੇ ਬੇਬੇ ਘਰ ਵਿੱਚ ਰਹਿਣੀ ਆ ਕਹਿੰਦੀ ਮਰ ਜੂਗੀ ਕੁਝ ਖਾ ਕੇ ਨੀ, ਜੇ ਬੇਬੇ ਘਰ ਵਿੱਚ ਰਹਿਣੀ ਆ ਕਹਿੰਦੀ ਮਰ ਜੂਗੀ ਕੁਝ ਖਾ ਕੇ ਨੀ, ਬੜਾ ਖਾਂਦਾ ਖੂਨ ਉਬਾਲੇ ਨੀ, ਤੂੰ ਬੜੇ ਵਕਤਾਂ ਨਾਲ ਪੁੱਤ ਪਾਲੇ ਨੀ, ਬੜਾ ਖਾਂਦਾ ਖੂਨ ਉਬਾਲੇ ਨੀ, ਤੂੰ ਬੜੇ ਵਕਤਾਂ ਨਾਲ ਪੁੱਤ ਪਾਲੇ ਨੀ, ਜਿੰਦ ਸੂਲੀ ਤੇ ਚੜ ਗਈ ਆ, ਜਾ ਕੁੜੀ ਕੋ ਤੁਰ ਜਾ
ਮਾਏ ਨੀ ਮੇਰੀ ਘਰ ਦੀ ਲੜਦੀ ਆ, ਜਾ ਕੁੜੀ ਕੋ ਤੁਰ ਜਾ ਮਾਏ ਨੀ ਮੇਰੀ ਘਰ ਦੀ ਲੜਦੀ ਆ।
ਕਹਿੰਦੀ ਆ ਤੂੰ ਤੇ ਅੱਜ ਬਹਾਨੇ ਜਿਹੇ ਲਾਉਣ ਡਿਆ ਨਾ, ਆ ਥੁੱਕ ਥੱਕ ਵਾਲੇ, ਮੈਨੂੰ ਤੇ ਪਰਸੋਂ ਦਾ ਪਤਾ ਤੇਰਾ ਤੂੰ ਕੀ ਕਰਤੂਤ ਕਰਨ ਡਿਆ। ਕੀ ਕਹਿੰਦੀ? ਮੈਨੂੰ ਸ਼ੱਕ ਜਿਹਾ ਤਾਂ ਪੈ ਗਿਆ ਸੀ ਜਦੋਂ ਘਰ ਚੋਂ ਮੰਜਾ ਚਕਾਤਾ ਸੀ। ਬੜੇ ਚੋਰ ਚੱਕੇ ਜਿਹੇ ਫਿਰਦੇ ਨੇ ਤੇ ਡੰਗਰਾਂ ਦੇ ਕੋਲ ਢਾਤਾ ਸੀ। ਦੋ ਦਿਨ ਪਹਿਲਾਂ ਕਹਿੰਦਾ, ਮਾਂ ਆ ਗਲੀ 'ਚ ਚੋਰ ਚਾਰ ਬੜੇ ਫਿਰਦੇ ਆ, ਬੜਾ ਖਿਆਲ ਰੱਖ, ਉੱਥੇ ਮੰਜੀ ਢਾਹ ਕੇ ਲੈ ਜਾ। ਸੁਣਿਓ, ਉਹ ਬੜੇ ਚੋਰ ਚੱਕੇ ਜਿਹੇ ਫਿਰਦੇ ਨੇ ਤੇ ਡੰਗਰਾਂ ਦੇ ਕੋਲ ਢਾਤਾ ਸੀ। ਰਹਿੰਦੇ ਡੰਗਰ ਮਾਰਦੇ ਪੂਛਾਂ ਵੇ, ਨਿਤ ਆਉਣ ਗੋਹੇ ਦੀਆਂ
ਤੂਸਾਂ ਵੇ।
ਬੜੇ ਡੰਗਰ ਮਾਰਦੇ ਪੂਛਾਂ ਵੇ, ਨਿਤ ਆਉਣ ਗੋਹੇ ਦੀਆਂ ਮੈਂ ਆਪਣਾ ਝੱਟ ਟਪਾ ਲੂੰਗੀ,
ਤੂਸਾਂ ਵੇ। ਨਹੀਂ ਜਾਣਾ ਕੁੜੀ ਦੇ ਬੂਹੇ, ਰੋਟੀ ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਕਹਿੰਦਾ ਕਹਿੰਦਾ ਮਾਂ ਇਹ ਕਿਸਮਤ ਦੀਆਂ ਗੱਲਾਂ ਨੇ। ਉਂਝ ਸਿਆਣੇ ਕਹਿੰਦੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਪਰ ਤੇਰੀ ਕਿਸਮਤ ਆ, ਮੈਂ ਕੀ ਕਰ ਸਕਦਾ। ਸੁਣਿਓ, ਕਿਸਮਤ ਦੀ ਘੁੰਮਣ ਘੇਰੀ ਆ, ਚੰਗੇ ਲੋਕੀ ਇਹ ਸਮਝਾਉਂਦੇ ਨੇ। ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹ ਰੱਬ ਦੇ ਦਰਜੇ ਆਉਂਦੇ
ਨੇ।
ਕਹਿੰਦਾ ਲੋਕੀ ਕਹਿੰਦੇ ਰੱਬ ਦਾ ਰੂਪ ਆ ਮਾਂ ਪਿਓ, ਆਪ ਘਰੋਂ ਕੱਢਣ ਡਿਆ। ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹ ਰੱਬ ਦੇ ਦਰਜੇ ਆਉਂਦੇ। ਕੀ ਕਰੇ ਕਾਕੂ ਚਮਕਾਰਾ ਨੀ, ਫਸ ਗਿਆ ਕਰਮਾਂ ਦਾ ਮਾਰਾ ਨੀ। ਕੀ ਕਰੇ ਕਾਕੂ ਚਮਕਾਰਾ ਨੀ, ਫਸ ਗਿਆ ਕਰਮਾਂ ਦਾ ਮਾਰਾ ਨੀ। ਸੂਈ ਬਾਰਾਂ ਤੇ ਅੜ ਗਈ ਆ। ਕਹਿੰਦਾ ਮਾਂ ਜਿੱਦਾਂ ਟਾਈਮ ਪੀਸ ਦੀ ਸੂਈ ਅੜ ਜਾਂਦੀ ਹੈ ਨਾ ਬਾਰਾਂ ਤੇ, ਉਦਾਂ ਅੜ ਗਈ ਹੈ, ਨਹੀਂ ਮੰਨਣ ਡਈ। ਸੁਣਿਓ, ਲਾਸਟ ਮਾਂ ਕੀ ਕਹਿੰਦੀ? ਤੁਹਾਨੂੰ ਪਤਾ ਜਦੋਂ ਸਾਡਾ ਪਿਓ ਸਾਡੀ ਮਾਂ ਨੂੰ ਵਿਆਹ ਕੇ ਲਿਆਉਂਦਾ ਤੇ ਸਾਡੀ ਮਾਂ ਨੂੰ ਰਾਣੀ ਬਣਾ ਕੇ ਰੱਖਦਾ, ਉਹ ਰਾਣੀ ਘਰ ਦੀ ਸਾਰੀ ਜ਼ਿੰਮੇਵਾਰੀ ਮਾਂ ਕੋ।
ਤੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਆ ਨਾ, ਹੋਸ਼ ਸੰਭਾਲਦੇ ਆ, ਕਿਹਦੇ ਕੋਲ ਪੈਸਾ ਮੰਗਦੇ ਆ? ਜੇ ਅਸੀਂ ਪਿਓ ਕੋਲ ਮੰਗੀਏ ਨਾ, ਪਿਓ ਗਰਮ ਸੁਭਾਅ ਦੇ ਹੁੰਦੇ ਆ ਤੇ ਮਾਂ ਦੀਆਂ ਤੇ ਆਂਦਰਾਂ ਹੁੰਦੇ ਆ ਆਪਾਂ। ਪਿਓ ਥੋੜੇ ਖਾੜਕੂ ਸੁਭਾਅ ਦੇ ਹੁੰਦੇ ਆ, ਉਹ ਉਹ ਕਰੜੇ ਦਿਲ ਵਾਲੇ ਹੁੰਦੇ ਆ, ਕਰੜੇ ਦਿਲ ਵਾਲੇ। ਉਹ ਗਾਲਾਂ ਕੱਢ ਲੈਂਦੇ, ਕੁੱਟ ਵੀ ਲੈਂਦੇ ਆ। ਮਾਂ ਜਦੋਂ ਤੇ ਪਿਓ ਕੁੱਟਣ ਲੱਗੇ ਛੋਟੇ ਹੁੰਦਿਆਂ ਨੂੰ, ਤੇ ਭੱਜ ਕੇ ਕਿੱਥੇ ਆਉਣੇ ਆ? ਮਾਂ ਦੀ ਗੋਦੀ 'ਚ। ਮਾਂ ਬਚਾ ਲਾ। ਤੇ ਕਹਿੰਦੀ ਤੇਰੇ ਪਿਓ ਨੇ ਮੈਨੂੰ ਸਰਦਾਰਨੀ ਬਣਾ ਕੇ ਰੱਖਿਆ। ਜਦੋਂ ਨਿੱਕੇ ਨਿੱਕੇ ਹੁੰਦੇ ਆ ਤੇ ਆਪਾਂ ਕੀ ਕਹਿੰਦੇ ਆ? ਮਾਂ ਮੈਂ ਘੁੰਮਣ ਜਾਣਾ, ਪੈਸੇ ਦੇ। ਮਾਂ ਮੈਂ ਕੱਪੜੇ ਲੈਣੇ ਆ, ਪੈਸੇ ਦੇ। ਮਾਂ ਮੈਂ ਮੋਟਰਸਾਈਕਲ ਲੈਣਾ, ਪੈਸੇ ਦੇ। ਮਾਂ ਕੋਲ ਸਭ ਕੁਝ ਮੰਗਦੇ ਆ। ਉਹ ਕਹਿੰਦੀ ਮੈਂ ਇਸ ਘਰ ਦੀ ਸਰਦਾਰਨੀ ਸਾਂ, ਕੀ ਬਣਾਉਂਦਾ ਮੈਨੂੰ? ਕੀ ਕਹਿੰਦੀ? ਅੱਜ ਕੱਖੋਂ ਹੌਲੀ ਪੈ ਗਈ ਮੈਂ, ਕਦੇ ਮੇਰੀ ਵੀ ਸਰਦਾਰੀ ਸੀ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ ਮੇਰੀ ਇੰਨੀ ਕਿਸਮਤ ਮਾੜੀ ਸੀ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ ਮੇਰੀ ਇੰਨੀ ਕਿਸਮਤ ਮਾੜੀ ਸੀ। ਤੁਸੀਂ ਬੁੜੀਆਂ ਪਿੱਛੇ ਲੱਗ ਕੇ ਵੇ ਖੁਸ਼ ਹੋ ਜੋ ਮੈਨੂੰ ਕੱਢ ਕੇ ਵੇ। ਤੁਸੀਂ ਬੁੜੀਆਂ ਪਿੱਛੇ ਲੱਗ ਕੇ ਵੇ ਖੁਸ਼ ਹੋ ਜੋ ਮੈਨੂੰ ਕੱਢ ਕੇ ਵੇ। ਮੈਂ ਕਿੱਦਾਂ ਪਰਦੇ ਪਾ ਲੂੰਗੀ, ਨਹੀਂ ਜਾਣਾ ਕੁੜੀ ਦੇ ਬੂਹੇ।
ਮੈਂ ਰੋਟੀ ਮੰਗ ਕੇ ਖਾ ਲੂੰਗੀ, ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।